ਚੱਲੀਏ ਤੇ ਨਿਬੇੜਾ ਹੋ ਜੇ, ਇਹ ਸੋਚਣ ਦੀ ਲੋੜ ਆ। ਜੇ ਅਸੀਂ ਕੋਈ ਇਧਰੋਂ ਸਮਾਂ ਦੇ ਦਈਏ, ਉਸ ਸਮੇਂ ਦੇ ਵਿੱਚ ਤੁਸੀਂ ਕਹੋ ਵੀ ਇਹ ਸਮੇਂ 'ਚ ਤਾਂ ਨਹੀਂ ਨਿਬੜਿਆ ਹੈਗਾ, ਫਿਰ ਮੈਨੂੰ ਲੱਗਦਾ ਸਮਾਂ ਤੈਅ ਕਰਨਾ ਵੀ ਇਹੋ ਜਿਹਾ ਹੋਊਗਾ ਵੀ ਲੰਮੀ ਲੜਾਈ ਤੋਂ ਅਸੀਂ ਮੂੰਹ ਮੋੜ ਰਹੇ ਹਾਂ। ਅਸੀਂ ਇਹ ਕਹੀਏ ਵੀ ਜਿੰਨੀ ਦੇਰ ਤੱਕ ਦਿੱਲੀ ਦੀ ਸੱਤਾ ਦਾ ਢਿੱਡ ਨਹੀਂ ਭਰਦਾ, ਸਾਡਾ ਸਬਰ ਪਰਖਣ ਤੋਂ ਅਸੀਂ ਉਨੀ ਦੇਰ ਤੱਕ ਲੜਾਂਗੇ। ਜਿੱਦਣ ਦਿੱਲੀ ਦੀ ਸੱਤਾ ਦਾ ਸਬਰ ਪੂਰਾ ਹੋ ਜੇ, ਉਦਣ ਬਈ ਮੰਗਾਂ ਤੇ ਨਿਬੇੜਾ ਕਰ ਦਿਓ, ਅਸੀਂ ਫੈਸਲਾ ਕਰ ਲਾਂਗੇ। ਸਾਨੂੰ ਜਦੋਂ ਮੀਡੀਆ ਵਾਲੇ ਸਵਾਲ ਕਰਦੇ ਨੇ ਇਹ ਕਿੰਨੀ ਦੇਰ ਤੱਕ ਲੜਾਈ ਲੜੀ ਜਾਊ, ਓਨੀ ਦੇਰ ਤੱਕ ਲੜੀ ਜਾਊ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੋ ਜਾਂਦਾ। ਮਸਲਨ ਆ ਸੌ ਦਿਨ ਹੋ ਗਏ ਆ ਭਾਈ, ਸੌ ਮਹੀਨੇ ਵੀ ਹੋ ਸਕਦੇ ਆ। ਹਜਮ ਹੋਈ ਕਿ ਨਹੀਂ ਹੋਈ? ਹੋਈ, ਇਹਨੂੰ ਹਜਮ ਕਰੋ ਮਾੜਾ ਜਿਹਾ। ਇਹ ਸੌ ਮਹੀਨੇ ਵੀ ਲੱਗ ਸਕਦੇ ਆ। ਤਾਂ ਜੇ ਇਹ ਇਹ ਕਿਤੇ ਰਾਹ ਚੁਣ ਗਏ, ਮੈਨੂੰ ਨਹੀਂ ਲੱਗਦਾ ਦੋਹਰੇ ਕੋਈ ਪੰਗਾ ਲਊ ਸਾਡੇ ਨਾਲ। ਉਹਨਾਂ ਨੂੰ ਲੱਗਦਾ ਵੀ ਪੱਕੇ ਇਰਾਦੇ ਕਰਕੇ ਆਏ ਆ। ਕੋਈ ਨਹੀਂ ਕਿ ਸੌ ਦਿਨ ਹੋਏ ਆ, ਸੌ ਮਹੀਨਾ ਵੀ ਪੂਰਾ ਕਰ ਸਕਦੇ ਆ। ਫੈਸਲਾ ਦਿੱਲੀ ਨੇ ਕਰਨਾ ਵਾ। ਉਹਨਾਂ ਕੋਲੇ ਸੱਤਾ ਹੀ ਸਿਰਫ ਪੰਜਾਂ ਸਾਲਾਂ ਦੀ ਆਉਂਦੀ ਆ। ਆਪਾਂ ਲੰਮਾ ਦਾਈਆ ਲੈ ਕੇ ਚੱਲੀਏ। ਜੇ ਮੰਨ ਲਓ ਕੋਈ ਮੰਗ ਮੰਨ ਵੀ ਲਈ, ਮੰਨ ਲਈਏ, ਫਿਰ ਕਿਹੜਾ ਆਪਾਂ ਅੰਦੋਲਨ ਛੱਡ ਦੇਣਾ? ਕਰਨਾ ਤੇ ਅੰਦੋਲਨ ਹੁਣ ਨਾਲੇ ਕੰਮ ਤੁਰਿਆ ਵਾ, ਸ਼ੈੱਡ ਵੀ ਬਣਿਆ, ਲੰਗਰ ਵੀ ਤਪੇ ਆ, ਕੰਮ ਸਾਰਾ ਚੱਲਿਆ, ਕਰੋੜਾਂ ਰੁਪਈਆ ਆਪਾਂ ਲਾਤਾ ਇੱਥੇ, ਦੋਹਰੇ ਫਿਰ ਕਰਦੇ ਰਹਾਂਗੇ। ਹੁਣ ਤਪੇ ਤਵੇ ਤੇ ਕੰਮ ਤੁਰਿਆ ਚੱਲੇ। ਤੋ ਇਸ ਕਰਕੇ ਮਨ ਬਣਾ ਲਓ ਵੀ ਇਹ ਮੋਰਚਾ ਲੰਮਾ ਚੱਲਾਗਾ, ਅਰੇ ਚੱਲੂਗਾ। ਅਰੇ ਇਹਨੂੰ ਇਹਨੂੰ ਚਲਾਇਆ ਤੋਂ ਬਗੈਰ ਖੇਤੀ ਸੰਕਟ ਦਾ ਕੋਈ ਹੱਲ ਵੀ ਨਹੀਂ ਹੈਗਾ। ਤੁਸੀਂ ਅੰਦੋਲਨ ਨੂੰ ਤਿੱਖਾ ਕਰ ਲਓ। ਜਿਸ ਕਿਸਮ ਦੀ ਭਾਰਤ ਦੀ ਸੱਤਾ ਵਾ, ਚੰਦ ਦਿਨਾਂ 'ਚ ਇਹਨੂੰ ਨਿਬੇੜਨਾ ਚਾਹੋ, ਤੁਸੀਂ ਵੱਡੇ ਇਕੱਠ ਕਰਕੇ ਥੋੜੇ ਸਮੇਂ 'ਚ ਇਹਦਾ ਨਿਬੇੜਾ ਕਰ ਲੋਗੇ। ਇਹ ਤਜਰਬਿਆਂ ਨਾਲ ਦਿੱਲੀ ਨਿਬੜੀ ਹੋਈ ਆ। ਔਰ ਇਹਦੋਂ ਗਾਹਾਂ ਇਹ ਵੀ ਦਿੱਲੀ ਦੀ ਕੋਸ਼ਿਸ਼ ਹੁੰਦੀ ਆ ਵੀ ਇਹਨਾਂ ਨੂੰ ਅਕਾ ਦਈਏ, ਥਕਾ ਦਈਏ। ਔਰ ਜੇ ਸਾਡੇ ਇਰਾਦੇ ਬਣ ਜਾਣ ਵੀ ਨਾ ਅੱਕਣ ਵਾਲੇ ਆ, ਨਾ ਥੱਕਣ ਵਾਲੇ ਆ, ਫਿਰ ਲੱਗਦਾ ਸਾਨੂੰ ਕੋਈ ਹਰਾਉਣ ਵਾਲਾ ਕੋਈ ਨਹੀਂ ਹੈਗਾ। ਸੋ ਸੌ ਦਿਨ ਨਿਕਲਦਿਆਂ ਆ ਬੈਠੇ ਮੇਰੇ ਲਾਗੇ ਆਗੂ, ਇੰਨੀ ਤੇਜ਼ ਜ਼ਿੰਦਗੀ ਜੀ ਆ, ਸਾਨੂੰ ਨਹੀਂ ਪਤਾ ਲੱਗਾ ਵੀ ਸੌ ਦਿਨ ਕਿਹੜੇ ਵੇਲੇ, ਨਾ ਰਾਤ ਦਾ ਪਤਾ ਲੱਗਦਾ ਤੇ ਨਾ ਐਂ ਹੀ ਜਾਂਦੇ ਆ, ਦਿਨ ਚੜਿਆ ਤੇ ਗਿਆ। ਮੈਨੂੰ ਲੱਗਦਾ ਚਿੱਟੀਆਂ ਦਾੜੀਆਂ ਹੁੰਦੀਆਂ ਕਾਲੀਆਂ ਤੋਂ ਵੀ ਸਾਨੂੰ ਪਤਾ ਨਹੀਂ ਲੱਗਾ। ਇਨਸਾਨ ਕੋਲੇ ਸਮਾਂ ਨਹੀਂ ਹੈਗਾ। ਮੰਨ ਲਈਏ ਸਾਡੀ ਉਮਰ ਸੌ ਸਾਲ, ਮੰਨ ਲਈਏ ਅੱਧੀ ਕੁ ਸੌ ਕੇ ਲੰਘਾਉਂਦੇ ਆ ਪੰਜਾਹ ਸਾਲ, ਪੰਜਾਹ ਰਹਿ ਗਈ। ਬਾਰਾਂ ਚੌਦਾਂ ਸਾਲਾਂ ਤੱਕ ਮਸਾਂ ਹੋਸ਼ ਹੀ ਆਉਂਦੀ ਆ, ਔਰ ਅਖੀਰਲੇ ਬਾਰਾਂ ਚੌਦਾਂ ਸਾਲ ਬੁਢਾਪੇ 'ਚ ਲੰਘ ਜਾਂਦੇ ਹੈਗੇ ਆ। ਮੈਨੂੰ ਨਹੀਂ ਲੱਗਦਾ ਬੰਦੇ ਕੋਲੇ ਪੱਚੀ ਤੋਂ ਤੀਹ ਸਾਲ ਤੋਂ ਵੱਧ ਸਮਾਂ ਕੰਮ ਕਰਨ ਵਾਸਤੇ ਹੈਗਾ ਵਾ। ਤੁਸੀਂ ਚੰਗੇ ਜੇ ਜਿਨ੍ਹਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਕਿ ਇਸ ਅੰਦੋਲਨ ਵਿੱਚ ਤੁਹਾਨੂੰ ਸਮਾਂ ਮਿਲ ਗਿਆ। ਇਹਦਾ ਦੁਰਉਪਯੋਗ ਨਹੀਂ ਕਰਨਾ, ਸਦਉਪਯੋਗ ਕਰਨਾ ਵੀ ਇਹ ਲੜਾਈ ਅਸੀਂ ਜਿੱਤ ਕੇ ਜਾਣੀ ਆ। ਜਿਹੜਾ ਭਾਜਪਾ ਦੇ ਘਰਾਂ ਨੂੰ ਇੱਥੋਂ ਆਪਾਂ ਐਲਾਨ ਕਰਨਾ ਸੀ ਵੀ ਜਾਣਾ ਵਾ, ਦੋਵਾਂ ਫੋਰਮਾਂ ਨੇ ਉਹਦੀ ਡੇਟ ਅਠਾਈ ਰੱਖੀ ਹੋਈ ਆ ਪੰਜਾਬ ਤੇ ਹਰਿਆਣੇ ਦੇ ਵਿੱਚ। ਅਠਾਈ ਮਈ ਨੂੰ ਚਾਹੇ ਉਹ ਨਵੇਂ ਜਿਹੜੇ ਜਿਹੜੇ ਉਹ ਐਮ ਜਿਹੜੇ ਐਮਪੀ ਦੇ ਉਮੀਦਵਾਰ ਨੇ, ਉਹਨਾਂ ਦੇ ਘਰਾਂ ਗਾੜੀ ਵੀ ਵੱਡਾ ਮੋਰਚਾ ਲੱਗ ਸਕਦਾ ਇੱਕ ਦਿਨ ਦਾ। ਚਾਹੇ ਕੋਈ ਹਰਿਆਣੇ ਦੇ ਵਿੱਚ ਮੰਤਰੀ ਨੇ, ਕੁਝ ਵੀ ਹੈਗੇ ਆ, ਇਹ ਹਰਿਆਣੇ ਵਾਲੀ ਸਾਡੀ ਟੀਮ ਫੈਸਲਾ ਕਰ ਲੂ, ਇਹ ਉਹਦਾ ਵੀ ਮੱਲਿਆ ਜਾ ਸਕਦਾ। ਸੋ ਅਠਾਈ ਮਈ ਨੂੰ ਜਿਸ ਤਰ੍ਹਾਂ ਸੌ ਦਿਨ ਤੇ ਅੱਜ ਆਏ ਨੇ, ਇਸੇ ਤਰੀਕੇ ਨਾਲ ਆਪਾਂ ਅਠਾਈ ਮਈ ਨੂੰ ਪੂਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਭਾਜਪਾਈਆਂ ਦੇ ਬਾਹਰ ਮੂਹਰੇ ਜਾਣਾ। ਕਿਉਂ ਜਾਣਾ? ਆ ਦੋ ਤਿੰਨ ਗੱਲਾਂ ਆਈਆਂ। ਉਹ ਕਹਿੰਦੇ ਐ ਕਰ ਦਾਂਗੇ, ਜੈ ਕਰ ਦਾਂਗੇ, ਦੂਜੀ ਗੱਲ ਕਰ ਦਾਂਗੇ, ਤੀਜੀ ਤੀਜੀ ਗੱਲ ਕਰ ਦਾਂਗੇ, ਚੌਥੀ ਗੱਲ ਕਰ ਦਾਂਗੇ, ਪੰਜਵੀਂ ਕਰ ਦਾਂਗੇ। ਉਹਨਾਂ ਕਿਹਾ ਵੀ ਠੀਕ ਆ, ਅਸੀਂ ਆ ਗਏ ਆ, ਅਸੀਂ ਆ ਗਏ ਆ, ਆ ਜਾਓ, ਜੋ ਕੁਝ ਕਰਨਾ ਕਰ ਲਓ। ਉਹ ਪੰਜਾਬੀਆਂ ਦੀ ਨੀਤੀ ਨੂੰ ਜਾਣਦੇ, ਭੜਕਾਉਣਾ ਚਾਹੁੰਦੇ ਆ, ਅਸੀਂ ਭੜਕਣਾ ਨਹੀਂ ਹੈਗਾ। ਅਗਲੀ ਗੱਲ, ਦੋ ਜੂਨ ਨੂੰ ਇਸੇ ਤਰੀਕੇ ਨਾਲ ਆਪਾਂ ਟਰੈਕਟਰ ਟਰਾਲੀਆਂ ਲੈ ਕੇ ਮੋਰਚੇ ਵਿੱਚ ਪਹੁੰਚਣਾ, ਜਿਵੇਂ ਤੇਰਾਂ ਫਰਵਰੀ ਨੂੰ ਆਏ ਸੀ।
ਔਰ ਇਹ ਵੀ ਸਰਕਾਰ ਦੇ ਜਿਹੜੇ ਆ, ਜਿਹੜੇ ਜੋ ਕੁਝ ਉਹ ਬੋਲ ਰਹੀ ਸਾਡੇ ਬਾਰੇ, ਇਹ ਵੀ ਉਹਦਾ ਜਿਹੜਾ ਭੁਲੇਖਾ ਦੂਰ ਕਰ ਦੇਣਾ। ਜਿਵੇਂ ਤੇਰਾਂ ਫਰਵਰੀ ਨੂੰ ਕਿਲੋਮੀਟਰ ਲੰਮੀਆਂ ਲਾਈਨਾਂ ਬਾਰਡਰਾਂ ਵੱਲ ਨੂੰ ਆਈਆਂ ਸੀ, ਐਵੇਂ ਦੋ ਜੂਨ ਨੂੰ ਟਰੈਕਟਰ ਟਰਾਲੀਆਂ ਲੈ ਕੇ ਇਸੇ ਤਰ੍ਹਾਂ ਸਾਰੇ ਬਾਰਡਰਾਂ ਤੇ ਅਸੀਂ ਆਉਣਾ ਹੈਗਾ ਵਾ। ਜਿੱਥੋਂ ਤੱਕ ਕੱਲ ਦਾ ਸਵਾਲ ਆ, ਜੋ ਦੋ ਫੋਰਮਾਂ ਦੀ ਪਾਲਿਸੀ ਆ, ਅਸੀਂ ਵੱਡੇ ਜਥੇ ਬਣਾ ਕੇ ਮੋਦੀ ਦੀ ਰੈਲੀ ਵੱਲ ਨੂੰ ਵਧਾਂਗੇ। ਔਰ ਚਾਹੀਦਾ ਹੈ ਵੀ ਪ੍ਰਧਾਨ ਮੰਤਰੀ ਸਾਡੇ ਸਵਾਲਾਂ ਦੇ ਜਵਾਬ ਦੇਵੇ। ਉਹਨੂੰ ਸਵਾਲ ਕਰਨ ਵਾਸਤੇ ਜਾਵਾਂਗੇ ਵੀ ਆ ਜੋ ਕੁਝ ਵੀ ਹੋਇਆ ਸਾਡੇ ਨਾਲ, ਇਹ ਤੁਹਾਨੂੰ ਪਤਾ ਕੀ ਹੋਇਆ, ਵੀ ਇਹਨਾਂ ਸਵਾਲਾਂ ਦਾ ਜਵਾਬ ਦੇ। ਪਤਾ ਵਾ ਵੀ ਉਹਨੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣੇ। ਇਹੀ ਦੁਨੀਆ ਦੇ ਮੀਡੀਆ ਨੂੰ ਅਸੀਂ ਵਿਖਾਉਣਾ ਵਾ, ਇਹੀ ਦੁਨੀਆ ਨੂੰ ਅਸੀਂ ਦੱਸਣਾ ਵਾ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਇੰਨਾ ਡਰਪੋਕ ਆ ਵੀ ਉਹ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਦੇ ਜਵਾਬ ਵੀ ਨਹੀਂ ਦੇ ਸਕਦਾ। ਇਹੀ ਸਾਡਾ ਇਹਦੇ ਪਿੱਛੇ ਤਰਕ ਆ। ਠੀਕ ਆ, ਸਟੇਟ ਵੱਡੀ ਆ, ਉਹ ਜਿਸ ਕਿਸਮ ਦਾ ਜ਼ਬਰ ਕਰਨਾ ਚਾਹੂਗੀ ਅਸੀਂ ਪਿੰਡੇ ਤੇ ਹੰਢਾਵਾਂਗੇ। ਜਿਸ ਕਿਸਮ ਦਾ ਉਹਨੇ ਪਹਿਲੋਂ ਕੀਤਾ, ਅਸੀਂ ਉਹ ਵੀ ਪਿੰਡੇ ਤੇ ਹੰਢਾਇਆ। ਔਰ ਬਿਲਕੁਲ ਕਲੀਅਰ ਕੱਟ ਆ, ਚਾਹੇ ਤੇਈ ਹੋਵੇ ਤੇ ਚਾਹੇ ਚੌਵੀ ਹੋਵੇ, ਜੋ ਕੁਝ ਕਿਹਾ ਉਹ ਕੀਤਾ ਵਾ, ਜੋ ਕੁਝ ਹੁਣ ਕਹਾਂਗੇ ਉਹ ਵੀ ਕਰਾਂਗੇ। ਇਹ ਕਰਦੇ ਰਹੇ ਆ। ਇਹ ਸਮਾਂ ਦੱਸੂਗਾ ਉਹਦਾ ਨਿਬੇੜਾ ਕਿਵੇਂ ਹੁੰਦਾ ਹੈਗਾ। ਅੰਤ 'ਚ ਮੈਂ ਤੁਹਾਨੂੰ ਕਹਿ ਦੇਣਾ, ਦੇਖੋ ਕਈ ਵਾਰੀ ਪਾਪ ਦਾ ਘੜਾ ਭਰ ਜਾਂਦਾ ਹੁੰਦਾ। ਅਨਿਲ ਵਿਜ ਜੀ ਨੇ, ਹਾਂ ਫੋਟੋ ਵੀ ਰਹਿ ਗਈ, ਕੋਈ ਨਹੀਂ ਕਰਾ ਲੈਣੀ। ਅਨਿਲ ਵਿਜ ਜੀ ਨੇ ਕੱਲ ਹਰਿਆਣੇ 'ਚ ਮੰਨ ਲਿਆ ਵੀ ਵਾਕਿਆ ਅਸੀਂ ਪਾਪ ਕਮਾਏ ਆ। ਕਹਿੰਦਾ ਵੀ ਜੇ ਗੋਲੀ ਚੱਲੀ ਆ, ਜੇ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਕਹਿੰਦਾ ਮੈਂ ਗ੍ਰਹਿ ਮੰਤਰੀ ਸੀ, ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂ ਹੈਗਾ। ਮੋਦੀ ਜੀ, ਇਹ ਪਾਪ ਤੁਹਾਡੇ ਮੱਥੇ ਤੋਂ ਕਦੀ ਵੀ ਲੱਥਣਾ ਨਹੀਂ। ਤੁਹਾਡਾ ਆਪ ਦਾ ਅੰਗ ਬੋਲ ਕੇ ਗਿਆ, ਉਹਦੀ ਵੀਡੀਓ ਪਈ ਹੋਈ ਵੀ ਵਾਕਿਆ ਐ ਹੋਇਆ। ਮੈਂ ਕਹਿੰਦਾ ਵਾਕਿਆ ਕੋਈ ਦੇਸ਼ ਦਾ ਸੁਪਰੀਮ ਕੋਰਟ ਹੈ ਤਾਂ ਲਵੇ ਇਸ ਵੀਡੀਓ ਦੇ ਉੱਤੇ ਸ਼ੋਕਾਜ਼ ਨੋਟਿਸ ਲੈ ਲੈ ਵੀ ਆਵੇ, ਪਤਾ ਲੱਗੇ ਵੀ ਆਜ਼ਾਦ ਇੱਥੇ ਕੋਈ ਨਿਆਂਪਾਲਿਕਾ ਵੀ ਹੈਗੀ ਆ। ਪਰ ਨਹੀਂ, ਸਦੀਆਂ ਤੋਂ ਇਸ ਮੁਲਕ ਦੇ ਵਿੱਚ ਹਾਕਮ ਸਦਾ ਬਚਦੇ ਰਹੇ ਨੇ, ਅਦਾਲਤਾਂ ਉਹਨਾਂ ਨੂੰ ਬਚਾਉਂਦੀਆਂ ਰਹੀਆਂ ਨੇ, ਉਹ ਲਗਾਤਾਰ ਘਾਣ ਕਰਦੇ ਰਹੇ ਨੇ। ਔਰ ਇਹ ਘਾਣ ਵੀ ਉਹਨਾਂ ਨੇ ਗਿਣ ਮਿੱਥ ਕੇ ਕੀਤਾ ਲੋਕਾਂ ਨੂੰ ਡਰਾਉਣ ਵਾਸਤੇ, ਭਾਵੇਂ ਅਸੀਂ ਡਰੇ ਨਹੀਂ ਹੈਗੇ। ਤਾਂ ਜਿਹੜਾ ਪਾਪ ਕਮਾਇਆ ਮੋਦੀ ਜੀ, ਤੁਹਾਨੂੰ ਉਹਦੇ ਰਿਜ਼ਲਟ ਚਾਰ ਜੂਨ ਨੂੰ ਮਿਲਣੇ ਨੇ। ਤੁਸੀਂ ਇੰਨੇ ਘਬਰਾਏ ਜੇ, ਇੰਨੇ ਡਰੇ ਹੋਏ ਜੇ, ਇੰਨੀਆਂ ਕੋਝੀਆਂ ਹਰਕਤਾਂ ਤੇ ਆਏ ਹੋਏ ਜੇ, ਇੰਨੀ ਅਸੀਂ ਉਮੀਦ ਵੀ ਨਹੀਂ ਸੀ ਕੀਤੀ ਹੈਗੀ। ਅੰਤ ਮੋਦੀ ਜੀ ਤੁਸੀਂ ਆ ਜਾਓ, ਬਹੁਤ ਵਧੀਆ, ਤੁਹਾਡੇ ਨਾਲ ਦੇ ਹੱਥ ਸਾਡੇ ਲੱਗੇ ਹੋਏ ਆ। ਹੁਣ ਕਈ ਗੁੱਸਾ ਕਰ ਜਾਣਗੇ ਵੀ ਇਹਨੂੰ ਤਾਂ ਅਸੀਂ ਨੁੱਕਰੇ ਲਾਉਣਾ। ਉਹ ਜਿਹਦੇ ਨਾਲ ਹੱਥ ਲੱਗੇ ਹੋਣ ਉਹ ਸੌਖਾ ਹੁੰਦਾ। ਭਾਵੇਂ ਤੁਸੀਂ ਆ ਜਾਓ ਤੇ ਭਾਵੇਂ ਮਗਰੋਂ ਹੋਰ ਕੋਈ ਆ ਜਾਏ, ਤੁਹਾਡੇ ਨਾਲ ਵਾਅਦਾ ਕਰਨੇ ਆ, ਇਹ ਅੰਦੋਲਨ ਜਿੱਤ 'ਚ ਬਦਲਾਂਗੇ। ਮੋਦੀ ਜੀ, ਤੁਸੀਂ ਥੁੱਕਿਆ ਸਾਡੇ ਸਾਹਮਣੇ ਚੱਟਿਆ ਵਾ। ਤੁਸੀਂ ਅੰਬਾਨੀ ਅਡਾਨੀ ਦੇ ਯਾਰ ਸੀ, ਤੁਹਾਨੂੰ ਅਸੀਂ ਗਾਲਾਂ ਕੱਢਦੇ ਦੇਖਿਆ ਉਹਨਾਂ ਨੂੰ। ਤੁਸੀਂ ਹਿੰਦੂ ਮੁਸਲਮ ਕਹਿੰਦੇ ਸੀ, ਤੁਸੀਂ ਟੀਵੀ ਚੈਨਲਾਂ ਤੇ ਬਾਈਟ ਲੱਗ ਗਏ ਵੀ ਮੈਂ ਕਦੋਂ ਹਿੰਦੂ ਮੁਸਲਮ ਕਰਦਾ। ਤੁਹਾਡਾ ਥੁੱਕਿਆ ਤੁਹਾਨੂੰ ਚੱਟਣਾ ਪੈ ਗਿਆ। ਜਿਹੜੇ ਅੱਜ ਵੀ ਬੁੱਧੀਜੀਵੀ ਪਰਸੈਪਸ਼ਨ ਬਣਾਉਂਦੇ ਨੇ, ਇਹ ਮੋਰਚੇ ਦਾ ਰਿਜ਼ਲਟ ਨਹੀਂ ਆ ਸਕਦਾ, ਆਊਗਾ ਰਿਜ਼ਲਟ ਤੁਹਾਡੇ ਹੁੰਦੇ ਆਊਗਾ। ਜੇ ਤੁਹਾਡੀਆਂ ਪਹਿਲੀਆਂ ਪਰਸੈਪਸ਼ਨਾਂ ਅਸੀਂ ਬਦਲ ਦਿੱਤੀਆਂ ਤੇ ਅਸੀਂ ਆਹ ਲੋਕਾਂ ਤੇ ਆਸ ਰੱਖਦੇ ਹਾਂ, ਆਹ ਲੋਕਾਂ ਤੇ ਸਾਨੂੰ ਯਕੀਨ ਆ ਵੀ ਹੁਣ ਵਾਲੀਆਂ ਪਰਸੈਪਸ਼ਨਾਂ ਵੀ ਬਦਲ ਕੇ ਰੱਖ ਦਾਂਗੇ, ਇੱਥੋਂ ਜਿੱਤ ਕੇ ਜਾਵਾਂਗੇ। ਆਹ ਫੋਟੋ ਰਹਿ ਗਈ ਆ, ਬਾਹਾਂ ਕਹਿੰਦੇ ਖੜੀਆਂ ਕਰ ਲਓ, ਝੰਡੇ ਝੁੰਡੇ ਕਹਿੰਦੇ ਤਾਂ ਕਰ ਲਓ ਬਈ। ਚੱਲ ਵੀ ਕਾਕਾ, ਬਹੁਤ ਵਧੀਆ।
ਪਤਾ ਮੈਨੂੰ ਨਾ, ਸੁਣ ਲਿਆ ਕਿੰਨੀ ਵਾਰੀ ਬੋਲੇਗਾ, ਇਹਨੂੰ ਨਹੀਂ ਸੁਣਦਾ।
ਹਾਂਜੀ, ਬਸ ਅੰਤ 'ਚ ਸਾਡੀ ਆਗੂ ਟੀਮ ਨੂੰ ਇੰਨਾ ਯਕੀਨ ਨਹੀਂ ਸੀ ਤੁਸੀਂ ਇੰਨਾ ਚਿਰ ਬਹਿ ਜਾਓਗੇ। ਜੋ ਉਹਨਾਂ ਪੰਡਾਲ ਲਾਇਆ ਤੁਸੀਂ ਉਹ ਝੂਠਾ ਸਾਬਤ ਕਰ ਗਏ। ਸ਼ਾਇਦ ਅਗਲੀ ਵਾਰੀ ਵੱਡਾ ਦਿਲ ਇਹੋ ਕਰਕੇ ਵੱਡਾ ਪੰਡਾਲ ਲਾ ਦਈਏ ਤੇ ਤੁਸੀਂ ਉਹ ਵੀ ਭਰ ਦੇਣਾ ਤੇ ਸ਼ਾਇਦ ਫੇਰ ਦੁਬਾਰਾ ਸਾਨੂੰ ਮਾਫੀ ਮੰਗਣੀ ਪਏ। ਮੈਂ ਤੁਹਾਡਾ ਰਿਣੀ ਆ, ਧੰਨਵਾਦੀ ਆ ਔਰ ਬੇਨਤੀ ਕਰਦਾ ਵੀ ਆਪਾਂ ਕੱਲ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਨੂੰ ਜਾਣਾ, ਰੇਲਾਂ ਖੁੱਲ ਗਈਆਂ, ਮਗਰੋਂ ਜਾਇਆ ਜਾ ਸਕਦਾ। ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਰਹਿਣ ਦੀ ਕਿਰਪਾਲਤਾ ਕੀਤੀ ਜਾਵੇ। ਮੇਰੇ ਵੱਲੋਂ ਦੋਵਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਵਾਲਿਆਂ ਨੂੰ ਬੇਨਤੀ ਆ, ਰੈਲੀ ਮੁੱਕਣ ਤੋਂ ਬਾਅਦ ਇੱਥੇ ਹੀ ਚਾਰ ਸਵਾਲ ਕਰ ਲਿਓ, ਸਾਰੀ ਲੀਡਰਸ਼ਿਪ ਬੈਠੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।